ਪੱਛਮੀ ਜਿਮਨੀ ਚੋਣ ਦਾ ਨਤੀਜਾ ਆਇਆ ਹੈ ਤੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ, ਜਿਹੜੇ ਲਗਭਗ 10,000 ਦੇ ਮਾਰਜਨ ਦੇ ਨਾਲ ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਔਰ ਉਹਨਾਂ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦਫ਼ਤਰ ਨਿਹਾਲ ਸਿੰਘ ਵਾਲਾ ਦੇ ਵਿੱਚ ਸਮੁੱਚੀ ਲੀਡਰਸ਼ਿਪ ਆਮ ਆਦਮੀ ਪਾਰਟੀ, ਜੀਵਨ ਸਿੰਘ ਸੈਦੋਕੇ, ਸੁਖਦੀਪ ਸਿੰਘ ਸਰਪੰਚ, ਤਮਾਮ ਜਿਹੜੇ ਇਲਾਕੇ ਦੇ ਸਰਪੰਚ ਸਾਹਿਬ ਹੈ, ਉਹ ਮੌਜੂਦ ਨੇ, ਇਲਾਕੇ ਦੀ ਲੀਡਰਸ਼ਿਪ ਮੌਜੂਦ ਹੈ। ਔਰ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਚੇਅਰਮੈਨ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ ਜੀ ਤੁਹਾਨੂੰ। ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਲਗਭਗ ਜਿਹੜਾ ਕਿਹਾ ਜਾ ਰਿਹਾ ਸੀ ਕਿ ਲੋਕ ਆਮ ਆਦਮੀ ਪਾਰਟੀ ਤੋਂ ਤੰਗ ਹੈ, ਕੀ ਲੱਗਦਾ ਹੈ ਵੀ ਆਮ ਆਦਮੀ ਪਾਰਟੀ ਦੀ ਜਿੱਤ ਦਾ ਇਹ ਨਤੀਜਾ ਹੈ ਜਿਹੜਾ, ਇਹ ਸਰਕਾਰ ਦੇ ਕੰਮਾਂ ਤੇ ਮੋਹਰ ਲਗਾਈ ਹੈ ਲੋਕਾਂ ਨੇ?
ਪਬਲਿਕ ਨੇ ਜੀ ਇਹ ਸਰਕਾਰ ਵੱਲੋਂ ਜਿਹੜੇ ਕੀਤੇ ਹੋਏ ਇਤਿਹਾਸਕ ਕੰਮ ਆ, ਉਹਨਾਂ ਦਾ ਜਿਹੜਾ ਫਤਵਾ ਦਿੱਤਾ ਤੇ ਸੰਜੀਵ ਅਰੋੜਾ ਜੀ ਨੂੰ ਲੁਧਿਆਣਾ ਪੱਛਮੀ ਤੋਂ ਜਿਤਾ ਕੇ ਇੱਕ ਇਤਿਹਾਸਕ ਜਿੱਤ, ਜਿੱਥੇ ਕਿ ਲੋਕ ਦੂਸਰੀਆਂ ਪਾਰਟੀਆਂ ਇਹ ਕਹਿੰਦੇ ਸੀ ਕਿ ਪਬਲਿਕ ਜਿਹੜੀ ਸਰਕਾਰ ਨਾਲੋਂ ਟੁੱਟ ਚੁੱਕੀ ਆ, ਪਬਲਿਕ ਨੇ ਸਾਬਤ ਕਰ ਦਿੱਤਾ ਹੈ ਕਿ ਆਉਣ ਵਾਲੀ ਜਿਹੜੀ ਸਰਕਾਰ ਆ, ਉਹ ਵੀ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇਗੀ।
ਅੱਜ ਜਿਹੜਾ ਜਿੱਤ ਦੀ ਖੁਸ਼ੀ ਦੇ ਵਿੱਚ ਤੁਸੀਂ ਇਕੱਤਰ ਹੋਏ ਹੋ, ਇਹ ਰੋਡ ਸ਼ੋਅ ਕੱਢਿਆ ਜਾ ਰਿਹਾ?
ਨਹੀਂ ਜੀ, ਜਿਹੜੇ ਇੱਥੇ ਲੱਡੂ ਵੰਡੇ ਜਾ ਰਹੇ ਆ ਖੁਸ਼ੀ, ਜਿੱਤ ਦੀ ਖੁਸ਼ੀ ਦੇ ਵਿੱਚ, ਜਿੱਥੇ ਅਸੀਂ ਇਤਿਹਾਸਕ ਜਿੱਤ ਜਿਹੜੀ ਲੁਧਿਆਣਾ ਪੱਛਮੀ ਤੋਂ ਕੀਤੀ ਆ, ਉੱਥੇ ਇੱਕੋ ਇੱਕ ਸੀਟ, ਜਿਹੜੀਆਂ ਦੋ ਸੀਟਾਂ ਗੁਜਰਾਤ ਦੇ ਵਿੱਚ ਚੋਣ ਹੋਈ ਸੀ, ਉੱਥੋਂ ਬੜੀ ਵੱਡੀ ਇਤਿਹਾਸਕ ਜਿੱਤ, ਜੇ ਮੈਂ ਕਹਿ ਦਿਆਂ, ਇੱਕ ਭਾਜਪਾ ਦੀ ਮੌਕੇ ਦੀ ਸਰਕਾਰ ਨੂੰ ਲਤਾੜ ਕੇ ਜਿਹੜੀ ਜਿੱਤੀ ਗਈ ਆ।
ਜੀ, ਜਿਵੇਂ ਕਿਹਾ ਜਾ ਰਿਹਾ ਸੀ, ਕੋਈ ਵੀਡੀਓ ਵੀ ਸਾਹਮਣੇ ਆਇਆ ਕਿ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ, ਜਾਂ ਅੱਜ ਦੀ ਜਿਹੜਾ ਬਿਆਨ ਹੈ ਕਾਂਗਰਸੀ ਆਗੂਆਂ ਦਾ ਜੀ, ਮੌਜੂਦਾ ਸਰਕਾਰ ਦੀ ਮਸ਼ੀਨਰੀ ਦੇ ਸਿਰ ਤੇ ਜਿੱਤ ਗਏ, ਕਿਵੇਂ ਲੱਗਦਾ ਹੈ ਕਿ ਮਸ਼ੀਨਰੀ ਦੇ ਸਿਰ ਤੇ ਏਡੇ ਮਾਰਜਨ ਨਾਲ ਜਿੱਤ ਸਕਦੇ ਆ?
ਬਿਲਕੁਲ ਕੋਈ ਧੱਕਾ ਨਹੀਂ ਹੋਇਆ ਜੀ। ਜਿਸ ਦਿਨ ਚੋਣਾਂ ਹੋ ਰਹੀਆਂ ਸੀ, ਉਸ ਦਿਨ ਜਿਹੜਾ ਵਿਰੋਧੀ ਕੈਂਡੀਡੇਟ ਸੀ ਆਸ਼ੂ, ਉਹਨੇ ਖੁਦ ਇਹ ਗੱਲ ਕਹੀ ਸੀ ਕਿ ਸਾਡੇ ਨਾਲ ਕੋਈ ਧੱਕਾ ਨਹੀਂ ਹੋਇਆ, ਇਨਸਾਫ ਪਸੰਦ ਚੋਣ ਹੋ ਰਹੀ ਆ। ਜਦੋਂ ਹਾਰ ਹੋ ਜਾਂਦੀ ਆ, ਉਦੋਂ ਇਹ ਗੱਲਾਂ ਤਾਂ ਵੈਸੇ ਹੀ ਬਣਦੀਆਂ ਰਹਿੰਦੀਆਂ ਨੇ ਕਿ ਸਾਡੇ ਨਾਲ ਧੱਕਾ ਹੋਇਆ। ਬਿਲਕੁਲ ਵੀ ਕੋਈ ਧੱਕਾ ਨਹੀਂ ਹੋਇਆ, ਕੋਈ ਗੁੰਡਾਗਰਦੀ ਨਹੀਂ ਹੋਈ, ਕੋਈ ਲੜਾਈ ਨਹੀਂ ਹੋਈ, ਕੋਈ ਗੋਲੀ ਨਹੀਂ ਚੱਲੀ। ਇਮਾਨਦਾਰੀ ਨਾਲ ਜਿਹੜੇ ਲੋਕਾਂ ਨੇ ਕੰਮਾਂ ਦੇ ਫਤਵੇ ਵਿੱਚ ਵਰਕਰ ਵਿੱਚ ਜਿਹੜਾ ਬਹੁਤ ਵੱਡਾ ਜਿਹੜਾ ਹੌਸਲਾ ਤੇ ਇਹਨਾਂ ਦੋਨਾਂ ਸੀਟਾਂ ਜਿਤਾ ਕੇ ਹੌਸਲਾ ਵਰਕਰਾਂ ਦੇ ਵਿੱਚ ਉਹ ਭਰਿਆ ਗਿਆ।
ਵਰਕਰ ਖੁਸ਼ ਹੈ?
ਸਾਡਾ ਵਰਕਰ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਹੈ।
ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਲੁਧਿਆਣਾ ਪੱਛਮੀ ਜਿਮਨੀ ਚੋਣ ਤੇ, ਦੋ ਸ਼ਬਦ।
ਬਹੁਤ ਵਧੀਆ ਜੀ। ਦੇਖੋ, ਜਿਵੇਂ ਵਿਰੋਧੀ ਧਿਰਾਂ ਤਾਂ ਕਹਿੰਦੀਆਂ ਹੀ ਹੁੰਦੀਆਂ ਜੀ ਵੀ ਇਹ ਨਹੀਂ ਹੋਣਾ, ਉਹ ਨਹੀਂ ਹੋਣਾ। ਇਹ ਲੁਧਿਆਣੇ ਦੇ ਜਿੰਨੇ ਵੀ ਵੋਟਰ ਸਪੋਰਟਰ ਸੀਗੇ, ਉਹਨਾਂ ਨੇ ਦੱਸਤਾ ਵੀ ਭਾਈ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਆਮ ਆਦਮੀ ਪਾਰਟੀ ਦੇ ਨਾਲ ਹੀ ਹੈ।
ਸਾਡੇ ਨਾਲ ਢੁੱਡੀਕੇ ਸਰਪੰਚ ਦਰਸ਼ਨਵੀਰ ਸਿੰਘ, ਲੁਧਿਆਣਾ ਜਿਮਨੀ ਚੋਣ ਚ ਤੁਸੀਂ ਵੀ ਜਾ ਕੇ ਆਏ ਹੋ, ਕਿਵੇਂ ਲੱਗਿਆ? ਜਿਸ ਢੰਗ ਦਾ ਰੁਝਾਨ ਸੀ, ਲੋਕਾਂ ਦਾ ਰਿਸਪੌਂਸ ਸੀਗਾ, ਤੁਹਾਨੂੰ ਲੱਗਦਾ ਵੀ ਨਤੀਜਾ ਉਸੇ ਤਰ੍ਹਾਂ ਹੀ ਆਇਆ?
ਬਿਲਕੁਲ ਹੀ, ਜਿਵੇਂ ਐਗਜ਼ਿਟ ਪੋਲ ਪਹਿਲਾਂ ਹੀ ਦੱਸ ਦਿੱਤੇ, 3 ਦਿਨ ਪਹਿਲਾਂ ਐਗਜ਼ਿਟ ਪੋਲਾਂ ਨੇ ਦੱਸਤਾ ਸੀਗਾ ਵੀ ਆਮ ਆਦਮੀ ਪਾਰਟੀ ਜਿੱਤ ਰਹੀ ਆ। ਤੇ ਮੇਨ ਜੇ ਦੇਖਿਆ ਜਾਵੇ ਤਾਂ ਇਹ ਜਿਹੜੇ ਸੀਐਮ ਸਾਹਿਬ ਆ, ਉਹਨਾਂ ਦੇ ਕੰਮਾਂ ਦੀ ਜਿੱਤ ਆ ਜੀ, ਕਿਉਂਕਿ ਉਹ ਹਰੇਕ ਵਰਗ ਨੂੰ ਨਾਲ ਲੈ ਕੇ ਚੱਲਦੇ ਆ। ਜੇ ਆਪਾਂ ਇੱਥੇ ਗੱਲ ਕਰਦੇ ਆ ਵੀ ਕਿੱਥੇ ਇੱਕ ਪਾਸੇ ਪਿੰਡਾਂ ਵਾਲੇ ਖੁਸ਼ ਆ, ਉਹਨਾਂ ਨੂੰ ਹੁਣ ਜਿਵੇਂ ਝੋਨੇ ਦਾ ਸੀਜ਼ਨ ਚੱਲ ਰਿਹਾ, ਝੋਨੇ ਨੂੰ ਪਾਣੀ ਪੂਰਾ ਮਿਲ ਰਿਹਾ, ਬਿਜਲੀ ਪੂਰੀ ਮਿਲ ਰਹੀ ਆ। ਜਿਹੜੀਆਂ ਯਾਨੀ ਕਿ ਕੱਸੀਆਂ ਪਿਛਲੇ ਕਈ ਕਈ ਸਾਲਾਂ ਤੋਂ ਬੰਦ ਪਈਆਂ ਸੀ, ਉੱਥੇ ਉਹਨਾਂ ਖੇਤਾਂ ਦੇ ਵਿੱਚ ਪਾਣੀ ਪਹੁੰਚ ਗਿਆ, ਜਿੱਥੇ ਪਿੰਡਾਂ ਵਾਲੇ ਖੁਸ਼ ਸੀ। ਤੇ ਫਿਰ ਕਿਤੇ ਨਾ ਕਿਤੇ ਕਹਿੰਦੇ ਸੀਗੇ ਸ਼ਹਿਰੀ ਵਰਗ, ਉਹ ਹਰੇਕ ਵਰਗ ਜਾਂ ਜਿਹੜਾ ਕੰਮ ਕਰਨ ਵਾਲਾ ਵਰਗ ਆ, ਉਹ ਹਰੇਕ ਇਸ ਸਰਕਾਰ ਤੋਂ, ਇਸ ਸਰਕਾਰ ਦੀਆਂ ਨੀਤੀਆਂ ਤੋਂ ਉਹ ਪੂਰੇ ਜ਼ਿਆਦਾ ਖੁਸ਼ ਆ ਤੇ ਉਹਨਾਂ ਨੇ ਇਹਨਾਂ ਦੇ ਕੰਮਾਂ ਨੂੰ, ਇਹਨਾਂ ਦੀ ਸੋਚ ਨੂੰ ਜਿੱਤ ਦਿੱਤੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ।
ਸੈਮੀਫਾਈਨਲ ਕਿਹਾ ਜਾ ਰਿਹਾ ਸੀ ਕਿ ਲੁਧਿਆਣਾ ਪੱਛਮੀ ਦੀ ਚੋਣ ਹੈ ਜਿਹੜੀ ਇਹ 2027 ਦਾ ਸੈਮੀਫਾਈਨਲ ਦੇਖਿਆ ਜਾ ਰਿਹਾ ਸੀ। ਫਾਈਨਲ ਜਿੱਤ ਫਾਈਨਲ ਦਾ
ਫਾਈਨਲ ਤੁਹਾਡੇ ਸਾਹਮਣੇ ਜਿੱਤ ਗਏ ਆ। ਹੁਣ ਫਾਈਨਲ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਵੀ ਪਿਛਲੀ ਵਾਰੀ 92 ਆਈਆਂ ਸੀ, ਆਉਣ ਵਾਲੇ ਟਾਈਮ 'ਚ 117 ਦੀਆਂ 17 ਆਉਣਗੀਆਂ।
ਜੀ, ਬਹੁਤ ਮੁਬਾਰਕਾਂ ਸਾਡੇ ਵੱਲੋਂ ਰਾਜਪਾਲ ਸਿੰਘ ਜੀ, ਸਰਪੰਚ ਸਾਹਿਬ, ਕਿਵੇਂ ਲੱਗ ਰਿਹਾ?
ਬਹੁਤ ਵਧੀਆ, ਸਾਰੇ ਵਰਕਰ ਸਾਡੇ ਜਿੰਨੇ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਜਿਹੜੇ ਅਸੀਂ ਵਰਕਰ ਸਾਰੇ ਹਲਕਿਆਂ ਤੋਂ ਜਾਂਦੇ ਸੀ, ਅਸੀਂ ਡੋਰ ਟੂ ਡੋਰ ਜਾਂ ਅਸੀਂ ਪ੍ਰਚਾਰ ਕਰ ਸਕਦੇ ਹਾਂ। ਇੰਨੀ ਵੀ ਸਾਨੂੰ ਸਾਡਾ ਇੱਕ ਸ਼ਾਨਦਾਰ ਵੀ ਇਸ ਵਾਰ ਆਪਣੇ ਧੀਆਂ ਨੂੰ ਇਹੀ ਤੁਸੀਂ ਲੁਧਿਆਣਾ ਪੱਛਮੀ ਨੂੰ ਤੁਸੀਂ ਇਹੀ ਗੱਡੀ ਲਈ ਅੱਜ ਜੋ ਕੁਛ ਆ, ਤੇ ਹੁਣ ਤੁਸੀਂ ਉਹੀ ਦੇਖ ਲਓ ਵੀ ਕਿਵੇਂ ਉੱਥੇ ਲੁਧਿਆਣਾ ਪੱਛਮੀ ਦੇ ਵਿੱਚ ਬਹੁਤ ਵਧੀਆ। ਮੈਂ ਉਹਨਾਂ ਦੀ ਆਈਡੀ ਸੁਣੀ ਆ। ਇਲੈਕਸ਼ਨ ਮੇਰੇ ਪੱਛਮੀ ਇੱਕ ਨੰਬਰ ਦੇ ਉੱਤੇ ਪਏ ਨੇ ਤਾਂ ਆਏ ਆ। ਮੈਂ ਦੁਬਾਰਾ ਕੀ ਬਣ।
ਚੱਲ ਰਹੀ ਆ। ਬਹੁਤ ਵਧੀਆ।
ਦੌਰਾਨ ਸੋਸ਼ਲ ਮੀਡੀਆ ਤੇ ਅਸੀਂ ਦੇਖਿਆ ਕਾਂਗਰਸ ਅਤੇ ਆਮ ਆਦਮੀ ਪਾਰਟੀ ਤੋਂ ਉਹਨਾਂ ਦੇ ਇਹ ਨਤੀਜੇ ਬਾਅਦ ਜਿਹੜੀ ਪਰਸੈਪਸ਼ਨ ਬਦਲੀ ਹੈ।
ਉਹਨਾਂ ਦੀ ਰਾਣਾ ਜੀ ਕਹਿੰਦੇ ਆ, ਚੰਨੀ ਜੀ ਕਹਿੰਦੇ ਆ, ਠੀਕ ਹੈ। ਉਹਨਾਂ ਦੇ ਆਪਦੇ ਪੰਜ ਪੰਜ, ਇਹਨਾਂ ਦੇ ਆਪਦੇ ਚਾਰ ਚਾਰ ਪੰਜ ਪੰਜ ਬਣੇ ਪਏ ਆ। ਇਹ ਦੂਜਾ ਦੇਣਗੇ ਜੀ। ਆਮ ਆਦਮੀ ਪਾਰਟੀ ਇਕਜੁੱਟ, ਕੋਈ ਨਾਰਾਜ਼ਗੀ ਨਹੀਂ, ਸਾਡੀ ਸਾਡੀ ਲੀਡਰਸ਼ਿਪ।
ਪਾਰਟੀ ਸਾਰੇ ਵਰਕਰਾਂ ਤੋਂ ਔਰ ਜਿਹੜੀ ਖੁਸ਼ੀ ਹੈ ਜਿਹੜੀ ਮਨਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਵਰਕਰਾਂ।